ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਭਰਾਵੋ, ਤੁਹਾਡੇ ਨਾਲ ਅੱਜ ਤੁਸੀਂ ਸਾਹਮਣੇ ਜਿਹੜੇ ਮੇਰੇ ਵੇਖ ਰਹੇ ਹੋਗੇ, ਇਹ ਬੋਹੜ ਦਾ ਦਰਖਤ ਆ ਜੀ, ਬਾਬਾ ਬੋਹੜ ਜਿਹਨੂੰ ਕਹਿੰਦੇ ਨੇਗੇ। ਤੇ ਹੁਣ ਇਹ ਮੀਂਹ ਪੈ ਗਿਆ, ਪੱਤਝੜ ਲੰਘੇ ਤੋਂ ਬਾਅਦ ਦੇਖੋ ਤੁਸੀਂ ਹੁਣ ਇਹ ਸਾਰੇ ਇਹਦੇ ਟੂਸੇ ਫੁੱਟਣ ਲੱਗ ਗਏ। ਹੁਣ ਇਹਦੇ ਬਾਟੀਆਂ, ਯਾਨੀ ਕਿ ਜਿਹੜਾ ਇਹਦਾ ਬੂਰ ਆ, ਉਹ ਤੋਂ ਇਹਦੇ ਵਿੱਚ ਹੁਣ ਬੀ ਪੈਣਾ ਸਟਾਰਟ ਹੋ ਗਿਆ। ਬਾਟਿੰਗ ਕਰਕੇ ਥੱਲੇ ਡਿੱਗਣਗੀਆਂ ਤੇ ਜਾਨਵਰ ਇੱਥੇ ਆਪਦਾ ਢਿੱਡ ਭਰਨ ਲਈ ਆਉਣਗੇ। ਤੁਸੀਂ ਦੇਖੋ ਦਾੜ੍ਹੀ ਆਈ ਵੀ ਇਹਦੀ ਕਿੱਡੀ ਕਿੱਡੀ ਜੀ। ਤੇ ਸ਼ਹਿਰਾਂ ਸ਼ਹਿਰੀਆਂ ਨੂੰ ਤਾਂ ਇਹਨਾਂ ਚੀਜ਼ਾਂ ਬਾਰੇ ਪਤਾ ਹੀ ਨਹੀਂ ਹੈਗਾ ਵੀ ਇਹ ਕੀ ਚੀਜ਼ ਆ। ਭਰਾਵੋ, ਇਹ ਜਿਹੜਾ ਤੁਸੀਂ ਦੇਖ ਰਹੇ ਹੋ ਵੱਡਾ ਦਰਖਤ ਪੇੜ, ਇਹ ਸਭ ਤੋਂ ਵੱਧ ਆਕਸੀਜਨ ਛੱਡਦਾ ਜੀ। ਰਾਤ ਨੂੰ ਵੀ ਹੋਰ ਜਿਹੜੇ ਬੂਟੇ ਨੇ ਉਹ ਸਾਰੇ ਆਕਸੀਜਨ ਬੰਦ ਕਰ ਦਿੰਦੇ ਨੇਗੇ। ਇਹ ਇੱਕ ਇਹ ਬਰੋਟਾ ਹੋਇਆ, ਇੱਕ ਪਿੱਪਲ ਹੋਇਆ ਭਰਾਵੋ, ਇਹ ਚੌਵੀ ਘੰਟੇ ਬਾਰਾਂ ਮਹੀਨੇ ਤੀਹ ਦਿਨ ਰਾਤ ਨੂੰ ਵੀ ਆਕਸੀਜਨ ਛੱਡਦੇ ਨੇ ਭਰਾਵੋ। ਇਹ ਇਹਦੀ ਖਾਸੀਅਤ ਆ। ਬਾਕੀ ਤੁਹਾਨੂੰ ਅੱਗੇ ਵਿਖਾਉਣੇ ਆ। ਦੇਖੋ ਭਰਾਵੋ ਕਿੰਨੀ ਹਰਿਆਲੀ ਆ। ਕਰੀਬ ਕਰੀਬ ਇਹ ਤਿੰਨ ਤੋਂ ਚਾਰ ਸੌ, ਤਿੰਨ ਸੌ ਦੇ ਵਿੱਚ ਫੈਲਿਆ ਹੋਇਆ ਹੈਗਾ। ਤੇ ਦੇਖੋ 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 ਕਿੰਨੀ ਗਰੀਨਰੀ ਆ। ਤੇ ਆਹ ਇਹਦੇ ਹੈਗੇ ਆ ਦਾੜੀ। ਜਿਹੜੀਆਂ ਮੱਝਾਂ ਗਾਵਾਂ ਨਵੇਂ ਦੁੱਧ ਨਹੀਂ ਹੁੰਦੀਆਂ ਭਰਾਵੋ, ਤੁਸੀਂ ਕੁੱਟ ਕੇ ਉਹਨੂੰ ਪਾ ਸਕਦੇ ਹੋ ਤੇ ਇਹਦੇ ਨਾਲ ਨਵੇਂ ਦੁੱਧ ਹੋ ਜਾਂਦੇ ਨੇ ਗਊਆਂ ਮੱਝਾਂ। ਤੇ ਆਹ ਦਾੜੀ ਹੈ ਇਹਦੀ ਜੀ, ਇਹ ਤੁਹਾਨੂੰ ਵਿਖਾ ਰਿਹਾ। ਤੇ ਆਹ ਦੇਖੋ ਤੁਸੀਂ, ਕਰੀਬ ਕਰੀਬ ਮੈਨੂੰ ਤਾਂ ਲੱਗ ਰਿਹਾ ਜਿਵੇਂ ਸੌ ਸਾਲ ਪੁਰਾਣਾ ਬੋਹੜ ਹੁੰਦਾ ਜੀ ਇਹ। ਤੇ ਤੁਸੀਂ ਇਹਦੀ ਛਾਂ ਥੱਲੇ ਬੈਠ ਕੇ ਸ- ਸੱਜਣੋ, ਏਸੀ ਊਸੀ ਤਾਂ ਸਭ ਭਰਾਵੋ ਪਿੱਛੇ ਰਹਿ ਜਾਂਦੇ ਨੇ। ਐ ਮੰਨ ਚਲੋ ਵੀ ਜਿਵੇਂ ਆਪਾਂ ਰੱਬ ਦੀ ਗੋਦ ਦੇ ਵਿੱਚ ਬੈਠ ਕੇ ਭਰਾਵੋ, ਗੋਦੀ ਦੇ ਵਿੱਚ ਬੈਠ ਕੇ, ਇੰਨਾ ਇੱਥੇ ਠੰਡੀ ਠਾਰ ਹਵਾ ਤੇ ਛਾਂ ਹੁੰਦੀ ਹੈ ਇਹਦੀ। ਤੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਲਾਈਕ ਸ਼ੇਅਰ ਜ਼ਰੂਰ ਕਰਿਓ ਭਰਾਵੋ। ਪਰ ਸੱਜਣੋ, ਆਪਾਂ ਜਿਹੜਾ ਇਹ ਬੂਟਾ ਗਾ ਜੀ, ਇਹ ਪੇੜ ਆ, ਇਹ ਆਪਾਂ ਜ਼ਰੂਰ ਲਾਈਏ ਇੱਕ ਇੱਕ ਪਿੰਡ ਦੇ ਸੱਥਾਂ ਦੇ ਵਿੱਚ, ਸ਼ਮਸ਼ਾਨ ਘਾਟਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਤਾਂ ਜੋ ਆਉਣ ਵਾਲੀਆਂ ਨਸਲਾਂ ਇਹਨੂੰ ਯਾਦ ਰੱਖਣ। ਨਹੀਂ ਭਰਾਵੋ, ਆਪਾਂ ਇਹਨੂੰ ਭੁੱਲ ਜਾਂਗੇ ਭਰਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।